ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਕਹਿਣਾ ਸਵੇਰੇ ਸਵੇਰ ਤਿਆਰ ਹੋ ਗਏ ਅੱਜ ਫੇਰ। ਤੇ ਮੈਂ ਕਾਫੀ ਦਿਨ ਪਹਿਲਾਂ ਬਲੌਗ ਨਹੀਂ ਬਣਾਏ ਕਿਉਂਕਿ ਲਗਾਤਾਰ ਹੀ ਵਿਆਹ ਸੀ, ਤੇ ਪਹਿਲਾਂ ਵੀ ਜਿਹੜੇ ਮੇਰੇ ਆ ਲਾਸਟ ਬਲੌਗ ਵੀ ਆ, ਉਹ ਵੀ ਵਿਆਹਾਂ ਦੇ ਸੀ। ਤੇ ਮੈਂ ਕਿਹਾ ਤੁਸੀਂ ਵਿਆਹ ਵੇਖ ਵੇਖ ਬੋਰ ਹੀ ਨਾ ਹੋ ਜਾਓ, ਤੇ ਇਸ ਕਰਕੇ ਮੈਂ ਵਿਆਹਾਂ ਦੇ ਬਲੌਗ ਹੀ ਨਹੀਂ ਬਣਾਏ। ਤੇ ਹੈਗਾ ਅੱਜ ਵੀ ਵਿਆਹ ਹੀ ਆ, ਵਿਆਹ ਦੀ ਰਿਸੈਪਸ਼ਨ ਆ। ਤੁਸੀਂ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਅੱਜ ਥੋੜਾ ਇੰਪੋਰਟੈਂਟ ਸੀ ਤੇ ਮੈਂ ਕਿਹਾ ਚਲੋ ਅੱਜ ਵਿਖਾਉਂਦੇ ਤੁਹਾਨੂੰ। ਅੱਜ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਰਿਸੈਪਸ਼ਨ ਆ ਚੰਡੀਗੜ੍ਹ, ਤੇ ਉੱਥੇ ਜਾ ਰਹੇ ਆ। ਤੇ ਤਾਂ ਸਵੇਰੇ ਸਵੇਰੇ ਹੀ 7, 7:30 ਵਜੇ ਤਿਆਰ ਹੋ ਗਏ ਆ, ਤੇ ਕਿਉਂਕਿ ਚੰਡੀਗੜ੍ਹ ਪਹੁੰਚਣਾ ਵਾ। ਤੇ ਤੁਹਾਨੂੰ ਫਿਰ ਵਿਖਾਉਂਦੇ ਨਾਲ ਨਾਲ ਸਾਰਾ ਅੱਜ ਚੰਡੀਗੜ੍ਹ ਪਹੁੰਚ ਕੇ ਵੀ ਉੱਥੇ ਕਿਹੜੀਆਂ ਕਿਹੜੀਆਂ ਹਸਤੀਆਂ ਆਉਂਦੀਆਂ, ਸਾਰੀਆਂ ਨੂੰ ਆਪਾਂ ਤੁਹਾਨੂੰ ਦਿਖਾਉਂਦੇ ਸਾਰਾ, ਜੇ ਜਿੰਨਾ ਕੁ ਕਵਰ ਹੋ ਸਕਿਆ ਤੁਹਾਨੂੰ ਸਾਰਾ ਵਿਖਾਵਾਂਗੇ। ਆਜੋ ਫਿਰ। ਲਓ ਸਾਡੇ ਭਾਈ ਸਾਹਿਬ ਹੁਣੀ ਵੀ ਆ ਗਏ ਆ। ਆਜੋ, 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 ਆਜੋ।
ਚਲੀਏ ਜੀ।
ਇਹ ਚਿੱਟਾ ਕੁੱਕੜ ਬਣ ਕੇ ਆਇਆ ਹੈ ਪੂਰਾ।
ਤੂੰ ਤਾਂ ਕੋਟ ਪੈਂਟ ਪਾਇਆ, ਮੈਂ ਨਾ ਦੇਸੀ।
ਜਿਹੜਾ ਕੁੜਤਾ ਪਜਾਮੇ ਦਾ ਟੌਰ ਹੈ, ਕੁੜਤੇ ਪਜਾਮੇ ਦਾ ਹੀ ਟੌਰ ਹੈ ਭਾ।
ਚਲੋ ਜੀ ਮਹਾਰਾਜ।
ਕੁੜਤੇ ਪਜਾਮੇ ਦਾ ਜਿਹੜਾ ਟੌਰ ਹੈ ਨਾ, ਜਿਹੜਾ ਦਾੜ੍ਹਾ ਪ੍ਰਕਾਸ਼ ਕੀਤਾ ਤੇ ਕੁੜਤੇ ਪਜਾਮੇ ਦਾ ਟੌਰ ਹੈ, ਉਹ ਕੁੜਤੇ ਪਜਾਮੇ ਦਾ ਹੀ ਟੌਰ ਹੈ।
ਚਲੀਏ ਜੀ।
ਚਲੋ। ਲੋ ਜੀ, ਅਸੀਂ ਪਹੁੰਚ ਗਏ ਹਾਂ ਹੁਸ਼ਿਆਰਪੁਰੀਆਂ ਦੇ ਢਾਬੇ ਤੇ, ਤੇ AR ਸਾਹਿਬ ਨਾਲ ਸਾਡੇ। ਲੋ ਜੀ, ਅਸੀਂ ਪਹੁੰਚ ਗਏ ਜੀ ਉੱਥੇ। ਸਰਜੀਤ ਬਾਗ। ਆ ਚੜਾ ਕੇ ਖੜਨ ਵਾਸਤੇ ਗੱਡੀਆਂ, ਹੈਂ, ਜਿਹਨਾਂ ਚੜ੍ਹ ਕੇ ਜਾਣਾ ਹੋਵੇ, ਇੱਥੋਂ ਚੜ੍ਹ ਕੇ ਜਾ ਸਕਦੇ ਆ। ਗੱਡੀਆਂ ਲਾਈਆਂ ਨਿੱਕੀਆਂ ਨਿੱਕੀਆਂ ਬੈਟਰੀ ਵਾਲੀਆਂ। ਚਲੋ, ਚਲੋ। ਚਲੋ, ਮਜੀਠੀਆ ਸਾਹਿਬ ਜਾ ਰਹੇ। ਮਜੀਠੀਆ ਸਾਹਿਬ, ਬਾਦਲ ਸਾਹਿਬ ਵੀ ਆ ਅੱਗੇ।
ਜਿਆਣੀ ਸਾਹਿਬ, ਆਪ ਦੇ ਵਜ਼ੀਰ ਸਾਹਿਬ ਨੂੰ ਤਾਂ ਮਿਲ, ਇਹ ਸਾਡੇ ਐਕਸ ਕੈਬਨਿਟ ਮਿਨਿਸਟਰ ਜੀ ਤੁਹਾਡੇ ਬੀਜੇਪੀ ਤੋਂ।
ਅੱਜ ਤੁਸੀਂ ਜਾਓ ਨਾ। ਹਾਂਜੀ, ਅੰਦਰ ਹੀ।
ਆਪਣਾ ਕਿੱਥੇ ਆ? ਆਓ, ਆਓ।
ਬਾਦਲ ਸਾਹਿਬ ਨਾਲ ਫੋਟੋ ਕਰਾਈ।
ਕੀ ਹਾਲ ਹੈ ਤੇਰੇ?
Thank you, thank you. ਆ ਜਾਓ, ਆ ਜਾਓ।
ਲਓ ਜੀ।
ਕਰੀ ਜਾ, ਮੇਰੇ ਮੜੀ ਕਰ ਦੋ।
ਇਹ ਆਪਣੇ ਜਿਨ੍ਹਾਂ ਨੇ ਉਦੋਂ ਗੋਲੀ ਚੱਲੀ ਸੀ ਤੁਹਾਡੇ ਫੋਟੋ ਲਵਾਓ ਇਹਨਾਂ ਨਾਲ। ਆਓ ਮਹਾਰਾਜ, ਆਓ, ਕਿਹੜੇ ਰਹਿ ਗਏ, ਆਓ ਆਓ ਮਹਾਰਾਜ ਜੀ, ਵਧਾਈਆਂ ਤੁਹਾਨੂੰ। ਆਓ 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 ਆਓ, ਆਜੋ।
ਕਲੇਰ ਸਾਹਿਬ,
ਆਓ ਜੀ ਚੀਮਾ ਸਾਹਿਬ, ਆਓ ਆਪਾਂ।
ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਕਲੇਰ ਸਾਹਿਬ।
ਸਰ, ਕੀ ਹਾਲ ਹੈ?
ਠੀਕ ਠਾਕ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਖਾਧਾ ਪੀਤਾ? ਹਾਂਜੀ, ਕੁਛ ਛਕਿਆ?
ਮਜੀਠੀਆ ਸਾਹਿਬ ਦੇ ਆਵਾਜ਼ ਜੀ ਸਾਹਿਬ ਮਜੀਠੀਆ। ਬੈਠੇ ਜੀ ਬੋਨੀ ਸਾਹਿਬ, ਰਣੀਕੇ ਸਾਹਿਬ, ਉੱਧਰ ਤਲਵੀਰ ਗਿੱਲ ਸਾਹਿਬ। ਲਓ ਜੀ, ਹੁਣ ਕੁਛ ਖਾ ਪੀ ਲਈਏ। ਸ਼੍ਰੋਮਣੀ ਅਕਾਲੀ ਦਲ ਦੇ, ਬੀਜੇਪੀ ਦੇ, ਹੋਰ ਪਾਰਟੀਆਂ ਦੇ ਜਿੰਨੇ ਲੀਡਰ ਸਾਰੇ ਪਹੁੰਚੇ ਇੱਥੇ। ਹੁਣ ਜਾਬਤੇ ਜਿਹੇ 'ਚ ਰਹਿ ਕੇ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਆਹ ਕਲੇਰ ਸਾਹਿਬ ਬੈਠੇ ਆ, ਲੌਂਗੋਵਾਲ ਸਾਹਿਬ ਬੈਠੇ ਆ। ਟੋਟਲੀ ਸਾਰੇ ਹੀ ਵੱਡੇ ਵੱਡੇ ਲੀਡਰ ਪਹੁੰਚੇ ਆ ਸੈਂਟਰ ਦੇ, ਰਾਜਪਾਲ ਸਾਹਿਬ ਆਪਣੇ ਪੰਜਾਬ ਦੇ ਉਹ ਵੀ। ਵੇਖੋ ਜੀ, ਇੱਧਰ ਰੋਟੀ ਪਾਣੀ ਸਾਰਾ ਲੱਗਾ। ਅਜੇ ਖਾਣੀ ਨਹੀਂ ਅਸੀਂ ਰੋਟੀ, ਵੈਸੇ ਵੇਖਣੀ ਆਏ ਆ ਤੇ ਖਾਂਦੇ ਇੱਧਰੋਂ। ਸਾਰਾ ਬਹੁਤ ਵਧੀਆ ਪ੍ਰਬੰਧ ਕੀਤਾ। ਇੱਧਰ ਸਭ ਲੀਡਰ ਵੱਡੇ ਵੱਡੇ ਐਂਡ ਸਟਾਲ ਵਗੈਰਾ। ਸਟੇਜ ਲੱਗੀ ਆ, ਗਾਇਕ ਲੱਗੇ ਆ, ਬਾਲੀਵੁੱਡ ਦੇ ਗਾਇਕ ਆ ਕੋਈ, ਹੁਣ ਮੈਨੂੰ ਪਛਾਣ ਨਹੀਂ ਇਹਦੀ ਕੌਣ ਹੈ।
ਬਾਕੀ ਇੱਧਰ ਲੱਗਾ ਸਾਰਾ ਖੁੱਲ੍ਹਾ ਡੁੱਲਾ ਜਿਹਾ ਮਾਹੌਲ ਆ, ਕੋਈ ਜ਼ਿਆਦਾ ਭੀੜ ਨਹੀਂ ਪਈ ਏਡੀ, ਬਹੁਤ ਖੁੱਲ੍ਹਾ ਡੁੱਲਾ ਮਾਹੌਲ ਆ। ਆਹ ਸਾਰਾ ਚਾਈਨੀਜ਼ ਫੂਡ ਲੱਗਾ, ਕਿਤੇ ਇਟਾਲੀਅਨ ਫੂਡ ਲੱਗਾ, ਕਿਤੇ ਕੋਈ ਫੂਡ ਲੱਗਾ। ਹੁਣ ਉਹ ਕਹਿੰਦੇ ਹੁੰਦੇ ਨਾ ਵੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਜੀ? ਵਧੀਆ। ਕਹਿੰਦੇ ਹੁੰਦੇ ਆ ਤਕੜੇ ਦਾ ਕੀ ਕਹਿੰਦੇ ਨੇ, ਨਿੰਦਣਾ ਕਿਤੇ ਮਾੜੇ ਦਾ ਸਲਾਹੁਣਾ ਕਿ ਮਾੜੇ ਦਾ ਰਾਣੀ ਉਲਟਾ ਕਹਿ ਗਿਆ ਮੈਂ। ਆਹੋ, ਜੋ ਵੀ ਆ ਉਹੀ ਗੱਲ ਆ। ਤੇ ਬਹੁਤ ਹੀ ਵਧੀਆ ਮੈਨੇਜਮੈਂਟ ਕੀਤੀ ਗਈ ਪ੍ਰੋਗਰਾਮ ਦੀ। ਇੱਥੋਂ ਸਾਰਾ ਹੁਣ ਕਲੀਅਰ ਦਿਖਦਾ, ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਤੇ ਆ ਤੇ ਖੁੱਲ੍ਹਾ ਡੁੱਲਾ ਜਿਹਾ ਹੀ ਮਾਹੌਲ ਸਾਰੇ ਬਹੁਤ ਵਧੀਆ ਵਾ। ਕਿਤੇ ਕੁਛ ਹੁਣ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਇੱਥੇ ਖਾਣ ਨੂੰ ਨਹੀਂ ਬਣਾਈ ਗਈ, ਲੱਗਦਾ ਤੇ ਮੈਨੂੰ ਇਸ ਤਰ੍ਹਾਂ ਹੀ ਆ। ਹੁਣ ਸਾਰੀਆਂ ਵਿਖਾ ਨਹੀਂ ਸਕਦੇ ਵਿੱਚ, ਮਤਲਬ ਮੇਰੇ ਕਹਿਣ ਤੋਂ ਸਮਝੋ ਵੀ ਹਰ ਚੀਜ਼ ਉਪਲਬਧ ਆ। ਸੱਤੀ ਜੀ ਫੋਟੋ ਖਿਚਾ ਰਹੇ ਆ, ਫਿਲਮੀ ਐਕਟਰ ਸੱਤੀ ਜੀ ਨਾਲ ਆਪਣਾ ਖਿਚਾਈ ਫੋਟੋ ਖਿੱਚੇਗਾ। ਇਹ ਬਾਜਵਾ ਸਾਹਿਬ ਆ ਰਹੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ। ਆਹ ਜਾਖੜ ਸਾਹਿਬ, ਸੁਨੀਲ ਜਾਖੜ ਜੀ। ਔਜਲਾ ਸਾਹਿਬ ਸਾਡੇ ਐਮਪੀ ਅੰਮ੍ਰਿਤਸਰ ਸ਼ਹਿਰ ਦੇ।
The next song is a very beautiful Punjabi romantic song by Garry Sandhu, Do Gallan.
ਤੇ stage ਤੇ ਚੱਲ ਰਹੀ ਸਾਰਾ programme. Majithia Sahib Stage ਤੇ ਚਲੇ ਗਏ।
ਆਜਾ ਗੱਲਾਂ ਕਰੀਏ,
ਇੱਧਰ ਸਟੇਜ ਤੇ ਆ।
ਕਰੀਏ, ਆਜਾ ਗੱਲਾਂ ਕਰੀਏ, ਦੋ ਗੱਲਾਂ ਕਰੀਏ।
ਭੀੜ ਬੜੀ ਲੱਗੀ ਆ। ਰਣੀਕੇ ਸਾਹਿਬ ਸਾਡੇ ਹਲਕੇ ਦੇ ਇੰਚਾਰਜ, ਮਜੀਠੀਆ ਸਾਹਿਬ।
ਹੱਥਾਂ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਥੇ ਹੀ ਖਲੋ ਜਾਵੇ, ਉਹ ਤੇਰਾ ਮੇਰਾ ਪਿਆਰ।
ਇਹ ਸਾਰੀ ਅਕਾਲੀ ਲੀਡਰਸ਼ਿਪ ਬੈਠੀ ਆ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਬੈਠੇ ਆ, ਨਾਲ ਸ਼੍ਰੋਮਣੀ ਕਮੇਟੀ ਮੈਂਬਰ ਖਾਣਾ ਖਾਣ ਡਏ ਸਾਰੇ, ਬੱਬੇ ਵਾਲੀ ਸਾਹਿਬ।
ਇੱਥੇ ਹਰ ਸਟੇਟ ਦਾ ਖਾਣਾ, ਹਰ ਦੇਸ਼ ਦਾ ਖਾਣਾ, ਪਰ ਆਪਾਂ ਨੂੰ ਜਿਹੜੀ ਜਿਹੜੀ ਚੀਜ਼ ਦਾ ਪਤਾ ਆਪਾਂ ਤਾਂ ਉਹੀ ਖਾ ਸਕਦੇ ਆ ਨਾ। ਤੇ ਆਪਾਂ ਨੂੰ ਹੁਣ ਦਿਖੀ ਆ ਕੁਲਫੀ, ਤੇ ਮੈਂ ਕਿਹਾ ਕੁਲਫੀ ਤਾਂ ਖਾਈਏ ਜਿਹਦਾ ਆਪਾਂ ਨੂੰ ਪਤਾ ਆ। ਕੁਲਫੀ ਖਾਣ ਵਾਲੀ ਚੰਗੀ ਭੀੜ ਲੱਗੀ ਹੈ। ਖਾਣੀ ਕੁਲਫੀ? ਚਲੋ। ਮਜੀਠੀਆ ਸਾਹਿਬ ਦੇ ਬ੍ਰਦਰ ਤੇ ਫਾਦਰ ਸਾਹਿਬ ਖੜੇ ਨੇ ਮਜੀਠੀਆ ਸਾਹਿਬ ਦੇ। ਮਜੀਠੀਆ ਸਾਹਿਬ ਦੇ ਫਾਦਰ ਸਾਹਿਬ ਸਰਦਾਰ ਸੱਤਾਜੀਤ ਸਿੰਘ ਮਜੀਠੀਆ, ਉਹਨਾਂ ਦੇ ਬ੍ਰਦਰ। ਤੇ ਬੱਬੂ ਮਾਨ ਸਾਹਿਬ ਆਏ ਗਾਇਕ। ਬੱਬੂ ਮਾਨ ਸਾਹਿਬ ਦੇ ਘੇਰੇ ਘੇਰੇ ਭੀੜ ਹੋ ਗਈ ਆ। ਫੋਟੋਆਂ ਕਰਾਉਣ ਵਾਲੇ ਜ਼ਿਆਦੇ ਹੋ ਗਏ।
ਮੈਂ ਨਾਲ ਹੀ ਆ।
ਪ੍ਰਸ਼ਾਦਾ ਲੱਗੇ ਛਕਣ ਜਾ ਲੱਗਦਾ ਬੱਬੂ ਮਾਨ ਸਾਹਿਬ।
ਇੱਧਰ ਇੱਧਰ
ਉਹ ਜਿੱਥੇ ਜੋੜੀ ਬੈਠੀ ਹੈ, ਬੀਬਾ ਹਰਸਿਮਰਤ ਕੌਰ ਬਾਦਲ ਜੀ ਬੈਠੇ ਨਾਲ,
ਥੋੜੇ ਪਿੱਛੇ ਹੋ ਜਾਓ।
ਨਵ ਵਿਆਹੀ ਜੋੜੀ ਦੇ ਨਾਲ ਬੀਬਾ ਜੀ।
ਭਾਜੀ ਮੈਂ
ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦਾ ਬੇਟੇ ਉਹਦੇ ਪ੍ਰਤਾਪ ਸਿੰਘ, ਉਹ ਵੀ ਵਿਆਹ 'ਚ ਸ਼ਾਮਲ ਹੋਣ ਆਏ ਆ। ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਬੇਟੇ। ਮਨਪ੍ਰੀਤ ਬਾਦਲ ਸਾਹਿਬ,
ਤੇਰੀ ਮਰਜ਼ੀ ਸਾਡੇ ਨਾਲ
ਬੀਬਾ ਹਰਸਿਮਰਤ ਕੌਰ ਜੀ ਆ ਰਹੇ।
ਰੂਹ ਨੂੰ ਸਕੂਨ ਚੁੱਕੇ ਜੋ
ਵਧਾਈਆਂ ਹੋਣ ਜੀ ਬਹੁਤ ਬਹੁਤ। ਸੌਰੀ। gurpreetghuggi ਸਾਹਿਬ ਉਹ ਵੀ ਪਹੁੰਚੇ ਇੱਥੇ ਵਿਆਹ 'ਚ।
gurpreetghuggi ਜੀ। ਉਹ ਜੀ ਵਾਪਸੀ ਆ ਤੇ ਛੁੱਟੀਆਂ ਲਈਏ ਮਜੀਠੀਆ ਸਾਹਿਬ ਤੋਂ। ਸਾਰੇ ਚੱਲੇ ਹੁਣ, ਤਿਆਰੀ ਹੈ ਲਗਭਗ ਤੁਰਦੇ ਆ ਮਜੀਠੀਆ ਸਾਹਿਬ। ਚਲੋ ਭਾਈ, ਲਈਏ ਛੁੱਟੀਆਂ। ਲਓ ਚਲੋ।
ਛਕ ਲਿਆ ਪ੍ਰਸ਼ਾਦਾ।
ਲਓ ਜੀ, ਵਾਪਸੀ ਤੇ ਰੁਕ ਗਏ ਅਸੀਂ ਪੰਜਾਬੀ ਚੁੱਲ੍ਹਾ ਤੇ ਇੱਥੇ ਆਉਂਦਿਆਂ ਨੂੰ ਫੇਰ ਬੱਬੂ ਮਾਨ ਸਾਹਿਬ ਖੜੇ ਆ। ਲਓ, ਫੋਟੋਆਂ ਲਵਾਉਣ ਵਾਲੇ ਕਿਤਨਾ ਡਾਇਲ ਲਵਾਉਣ ਫੇਰ। ਤੇ ਆਪਾਂ ਪੀਨੇ ਚਾਹ, ਪੀ ਕੇ ਫੋਟੋਆਂ ਆਪਾਂ ਅੱਗੇ ਮਿਲ ਲਿਆ ਕਿ ਇਹਨਾਂ ਨੂੰ ਵਿਆਹ 'ਚ ਨਾ। ਹੁਣ ਆਪਾਂ ਲਓ ਜੀ, ਚੱਲ ਚਲੇ ਬੱਬੂ ਮਾਨ ਸਾਹਿਬ। ਤੇ ਆਪਾਂ ਵੀ ਪੀਣ ਲੱਗੇ ਚਾਹ ਤੇ ਆਪਾਂ ਹੁਣ ਖਿੱਚੀਏ ਤੋਂ ਗੱਡੀ, ਟਾਈਮ ਵਾਹਵਾ ਲੱਗਣਾ, 2-2.5 ਘੰਟੇ ਦਾ ਰਾਹ ਵਾ।